ਕਾਰ ਖਰੀਦਦਾਰਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਸਰਕਾਰ ਨੇ G S T reforms ਲਾਗੂ ਕਰ ਦਿੱਤੇ ਨੇ।
ਕਰੇਟਾ ਤੇ ਪਹਿਲਾਂ ਜੋ ਟੈਕਸ ਸੀਗਾ ਟੋਟਲ, ਉਹ ਸੀਗਾ ਅਰਾਊਂਡ ਪੰਤਾਲੀ ਪਰਸੈਂਟ, ਉਹ ਘਟ ਕੇ ਹੁਣ ਚਾਲੀ ਪਰਸੈਂਟ ਰਹਿ ਗਿਆ। ਪਹਿਲਾਂ ਬਾਰਾਂ ਸੌ ਅਠਾਹਠ ਤੋਂ ਸਟਾਰਟ ਹੁੰਦਾ ਸੀਗਾ ਡੀਜ਼ਲ ਦੇ ਵਿੱਚ ਗੱਲ ਕਰੀਏ, ਅੱਜ ਦੇ ਰੇਟ ਦੇ ਵਿੱਚ ਉਹ ਰਹਿ ਕੇ ਘੱਟੋ ਘੱਟ ਬਾਰਾਂ ਚੌਵੀ ਦਾ ਰਹਿ ਗਿਆ। ਤੋਂ ਇਨੀਸ਼ੀਅਲ ਮਾਡਲ ਤੇ ਕਸਟਮਰ ਨੂੰ ਲਗਭਗ ਚੁਤਾਲੀ ਹਜ਼ਾਰ ਦਾ ਤਾਂ ਇਨੀਸ਼ੀਅਲ ਬੈਨੀਫਿਟ ਹੋ ਗਿਆ। ਜੋ ਇਹ ਵਾਲੀ ਕਾਰ ਖੜੀ ਹੈ, ਨਿਓਸ, ਆਈ ਟਵੰਟੀ ਵਗੈਰਾ, ਇਹਨਾਂ ਕਾਰਾਂ ਤੇ ਲਗਭਗ ਸੱਠ ਹਜ਼ਾਰ ਤੋਂ ਲੈ ਕੇ ਟੌਪ ਮਾਡਲ ਲੱਖ ਰੁਪਏ ਤੱਕ ਦਾ ਬੈਨੀਫਿਟ ਹੋ ਗਿਆ ਪੈਟਰੋਲ ਦੇ ਵਿੱਚ। ਵੈਨਿਊ ਦਾ ਇੱਕ ਲੱਖ ਸੱਤ ਹਜ਼ਾਰ ਰੁਪਏ ਸਸਤਾ ਹੋ ਗਿਆ as compare to old price, ਜੋ ਕਸਟਮਰ ਨੂੰ ਲਗਭਗ ਸਵਾ ਲੱਖ ਰੁਪਇਆ ਇਨੀਸ਼ੀਅਲ ਗੱਡੀ ਘੱਟ ਮਿਲ ਰਹੀ ਹੈ।
G S T ਦੇ ਰੇਟ ਘੱਟ ਗਏ ਨੇ, ਕੁਝ ਆਫਰਸ ਵੀ ਮਿਲ ਰਹੇ ਨੇ, ਦੀਵਾਲੀ ਵੀ ਆ ਰਹੀ ਆ, ਉਹਦੇ ਕਰਕੇ ਹੁਣ ਵੈਸੇ ਜ਼ਿਆਦਾ ਬੈਨੀਫੀਸ਼ੀਅਲ ਆ ਕਾਰ ਬਾਏ ਕਰਨਾ ਕਿ ਐਜ਼ ਕੰਪੈਰੀਜ਼ਨ ਕਿ ਤੁਸੀਂ ਦੀਵਾਲੀ 'ਚ ਪਰਚੇਜ਼ ਕਰੋ ਜਾਂ ਈਅਰ ਐਂਡ 'ਤੇ ਪਰਚੇਜ਼ ਕਰੋ।
ਤੁਹਾਨੂੰ ਲੱਗਦਾ ਵੀ ਆਮ ਆਦਮੀ ਲਈ ਇਹ ਬੈਸਟ ਸਮਾਂ ਹੈ ਕਾਰ ਖਰੀਦਣ ਦਾ?
ਬਹੁਤ ਬੈਸਟ ਹੈ ਜੀ, ਬਹੁਤ ਬੈਸਟ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the TV N R I ਤੇ ਅਸੀਂ ਖੜੇ ਹਾਂ ਹੁੰਡਈ ਦੇ ਸ਼ੋਰੂਮ ਦੇ ਵਿੱਚ, ਕਿਉਂਕਿ ਕਾਰ ਖਰੀਦਦਾਰਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਸਰਕਾਰ ਨੇ G S T reforms ਲਾਗੂ ਕਰ ਦਿੱਤੇ ਨੇ, ਮਤਲਬ G S T ਦੀਆਂ ਦਰਾਂ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ ਤੇ ਇਸ ਦਾ ਸਭ ਤੋਂ ਵੱਡਾ ਫਾਇਦਾ ਆਟੋਮੋਬਾਈਲ ਸੈਕਟਰ ਨੂੰ ਹੋਇਆ ਹੈ, ਕਿਉਂਕਿ ਕਾਰਾਂ ਦੀਆਂ ਕੀਮਤਾਂ ਦੇ ਵਿੱਚ ਜ਼ਬਰਦਸਤ ਕਟੌਤੀ ਵੇਖਣ ਨੂੰ ਮਿਲ ਰਹੀ ਹੈ। ਹੁਣ ਜੇਕਰ ਤੁਹਾਡੀ ਡ੍ਰੀਮ ਕਾਰ ਖਰੀਦਣ ਦਾ ਤੁਹਾਡਾ ਸੁਪਨਾ ਹੈ ਤਾਂ ਤੁਹਾਡਾ ਬਜਟ ਹੁਣ ਉਸਦੇ ਨਜ਼ਦੀਕ ਆਉਂਦਾ ਜਾ ਰਿਹਾ ਹੈ। ਅਜਿਹੇ ਦੇ ਵਿੱਚ ਅਸੀਂ ਖੜੇ ਹਾਂ ਅੱਜ ਹੁੰਡਈ ਸ਼ੋਰੂਮ ਦੇ ਵਿੱਚ ਤੇ ਗੱਲ ਕਰਾਂਗੇ ਕਿ ਕਿੰਨਾ ਕੁ ਜ਼ਿਆਦਾ ਫਰਕ ਪਿਆ ਹੈ, ਕਿ ਕਿੰਨਾ ਕੁ ਹੁੰਡਈ ਦੀਆਂ ਗੱਡੀਆਂ ਦੇ ਵਿੱਚ ਕਟੌਤੀ ਕੀਤੀ ਗਈ ਹੈ। ਤਾਂ ਸਾਡੇ ਨਾਲ ਮੈਨੇਜਮੈਂਟ ਤੋਂ ਸੇਲਸ ਹੈਡ ਰਾਹੁਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਮੈਨੂੰ ਇਹ ਦੱਸੋ ਕਿ ਹੁਣ ਜਿਵੇਂ ਕੀਮਤਾਂ 'ਚ ਕਟੌਤੀ ਕੀਤੀ ਗਈ ਹੈ ਤੇ ਕਿੰਨਾ ਕੁ ਤੁਹਾਨੂੰ ਲੱਗਦਾ ਹੈ ਕਿ ਲੋਕਾਂ ਨੂੰ ਫਾਇਦਾ ਹੋਵੇਗਾ?
ਇਹਦੇ 'ਚ ਲੋਕਾਂ ਨੂੰ ਕਾਫੀ ਫਾਇਦਾ ਹੋਵੇਗਾ ਜੀ। ਪਹਿਲਾਂ ਅਗਰ ਆਪਾਂ ਗੱਲ ਕਰੀਏ G S T ਦੀ ਗੱਲ ਕਰੀਏ, ਪਹਿਲਾਂ ਜੋ ਟੈਕਸ ਸੀਗਾ ਵੱਡੀਆਂ ਕਾਰਾਂ ਤੇ, ਜਿਵੇਂ ਕਿ ਆਪਾਂ ਕਰੇਟਾ ਦੀ ਗੱਲ ਕਰੀਏ ਕਰ ਲਈਏ, ਕਰੇਟਾ ਤੇ ਪਹਿਲਾਂ ਜੋ ਟੈਕਸ ਸੀਗਾ ਟੋਟਲ, ਉਹ ਸੀਗਾ ਅਰਾਊਂਡ ਪੰਤਾਲੀ ਪਰਸੈਂਟ, ਉਹ ਘਟ ਕੇ ਹੁਣ ਚਾਲੀ ਪਰਸੈਂਟ ਰਹਿ ਗਿਆ। ਅਗਰ ਆਪਾਂ ਇਨੀਸ਼ੀਅਲ ਮਾਡਲ ਦੀ ਗੱਲ ਕਰਦੇ ਹਾਂ, ਕਿਉਂਕਿ ਸਾਡੇ ਕੋਲ ਵੇਰੀਐਂਟਸ ਬਹੁਤ ਜ਼ਿਆਦਾ ਹੁੰਦੇ ਨੇ, ਕੋਈ ਕਸਟਮਰ ਬੇਸ ਮਾਡਲ ਲੈਣ ਆਉਂਦਾ ਹੈ, ਉਹ ਅਰਾਊਂਡ ਪਹਿਲਾਂ ਬਾਰਾਂ ਸੌ ਅਠਾਹਠ ਤੋਂ ਸਟਾਰਟ ਹੁੰਦਾ ਸੀਗਾ ਡੀਜ਼ਲ ਦੇ ਵਿੱਚ ਗੱਲ ਕਰੀਏ, ਅੱਜ ਦੇ ਰੇਟ ਦੇ ਵਿੱਚ ਉਹ ਰਹਿ ਕੇ ਘੱਟੋ ਘੱਟ ਬਾਰਾਂ ਚੌਵੀ ਦਾ ਰਹਿ ਗਿਆ। ਤੋਂ ਇਨੀਸ਼ੀਅਲ ਮਾਡਲ ਤੇ ਕਸਟਮਰ ਨੂੰ ਲਗਭਗ ਚੁਤਾਲੀ ਹਜ਼ਾਰ ਦਾ ਤਾਂ ਇਨੀਸ਼ੀਅਲ ਬੈਨੀਫਿਟ ਹੋ ਗਿਆ। ਐਂਡ ਅਗਰ ਆਪਾਂ ਟੌਪ ਮਾਡਲ ਦੀ ਗੱਲ ਕਰੀਏ, ਟੌਪ ਮਾਡਲ ਅਰਾਊਂਡ ਵੀਹ ਲੱਖ ਦਾ ਕੋਸਟ ਕਰਦਾ ਹੈ। ਉਸ ਮਾਡਲ ਤੇ ਕਸਟਮਰ ਨੂੰ ਲਗਭਗ ਅਰਾਊਂਡ ਸੱਤਰ ਹਜ਼ਾਰ ਦਾ ਡਾਇਰੈਕਟ ਬੈਨੀਫਿਟ ਹੋ ਚੁੱਕਿਆ ਹੈ ਟੈਕਸ ਕੱਟਣ ਦੇ ਨਾਲ, G S T ਕੱਟਣ ਦੇ ਨਾਲ ਨਾਲ ਇਹਦੇ ਵਿੱਚ।
ਦੇਖੋ, ਤਿਉਹਾਰਾਂ ਦਾ ਸੀਜ਼ਨ ਹੈ ਤੇ ਇਸ ਸੀਜ਼ਨ ਦੇ ਵਿੱਚ ਲੋਕ ਅਕਸਰ ਕਹਿੰਦੇ ਨੇ ਵੀ ਗੱਡੀ ਖਰੀਦ ਲਈਏ, ਫਰਿੱਜ ਖਰੀਦ ਲਈਏ, ਤਾਂ ਇਹਨਾਂ ਸਾਰੇ ਪ੍ਰੋਡਕਟਸ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਵੇਖਣ ਨੂੰ ਮਿਲ ਰਹੀ ਹੈ। ਤੇ ਜੇਕਰ ਮੈਂ ਗੱਲ ਕਰਾਂ ਤਾਂ ਇੱਥੇ ਜਿਹੜੀ ਆ ਕਰੇਟਾ ਗੱਡੀ ਖੜੀ ਆ, ਤੇ ਕਰੇਟਾ ਗੱਡੀ ਦੀ ਜੇਕਰ ਗੱਲ ਕਰੀਏ ਤਾਂ ਕਿੰਨੇ ਕੁ ਪਹਿਲਾਂ ਕਿੰਨੀ ਕੁ ਕੀਮਤ ਸੀ ਤੇ ਹੁਣ ਕਿੰਨੀ ਕੁ ਕੀਮਤ?
ਕਰੇਟਾ ਦੀ ਮੈਡਮ ਅਗਰ ਆਪਾਂ ਗੱਲ ਕਰੀਏ ਤਾਂ ਪਹਿਲਾਂ ਇਹ ਅਰਾਊਂਡ ਬਾਰਾਂ ਲੱਖ ਅਠਾਹਠ ਹਜ਼ਾਰ ਦੀ ਕੋਸਟ ਕਰਦੀ ਸੀਗੀ ਬਾਰਾਂ ਸੌ ਅਠਾਹਠ ਦੀ।
ਅੱਜ ਦੇ ਟਾਈਮ ਦੇ ਵਿੱਚ ਇਹ ਕਾਰ ਜਿਹੜੀ ਹੋ ਗਈ ਹੈ, ਬਾਰਾਂ ਲੱਖ ਚੌਵੀ ਹਜ਼ਾਰ ਦੀ ਹੋ ਗਈ ਹੈ, ਜੋ ਇਨੀਸ਼ੀਅਲ ਮਾਡਲ ਦੀ ਆਪਾਂ ਗੱਲ ਕਰਦੇ ਹਾਂ, ਜੋ ਸਟਾਰਟਿੰਗ ਹੁੰਦਾ ਹੈ। ਅਗਰ ਆਪਾਂ ਟੌਪ ਮਾਡਲ ਦੀ ਗੱਲ ਕਰੀਏ ਤਾਂ ਉਹ ਆਟੋਮੈਟਿਕ ਦੇ ਵਿੱਚ ਉੱਨੀ ਨੜਿੰਨਵੇਂ ਤੋਂ ਸਟਾਰਟ ਹੁੰਦਾ ਸੀਗਾ, ਜਿਹੜਾ ਕਿ ਅੱਜ ਲਗਭਗ ਉੱਨੀ ਤੀਹ ਦਾ ਰਹਿ ਗਿਆ। ਇਸ ਤੋਂ ਇਲਾਵਾ ਇਹ ਐਕਸ ਸ਼ੋਰੂਮ ਪ੍ਰਾਈਸਿਸ ਨੇ। ਇਸ ਤੋਂ ਇਲਾਵਾ ਜੋ ਐਡੀਸ਼ਨਲ ਚਾਰਜਿਸ ਨੇ, ਇੰਸ਼ੋਰੈਂਸ ਐਂਡ ਆਰਸੀ ਚਾਰਜਿਸ, ਉਹ ਹਲੇ ਵੀ ਸਟੈਂਡਰਡ ਨੇ, ਉਹਨਾਂ 'ਚ ਕੋਈ ਵੀ ਫਰਕ ਨਹੀਂ ਪਿਆ ਹੈਗਾ, ਉਹ ਬਿਲਕੁਲ ਸੇਮ ਨੇ ਹਲੇ। ਲਗਭਗ ਚਾਲੀ ਪੰਤਾਲੀ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਦਾ ਟੋਟਲ ਬੈਨੀਫਿਟ ਕਸਟਮਰ ਅਵੇਲ ਕਰ ਰਹੇ ਨੇ। ਐਂਡ ਕਸਟਮਰ ਵੀ ਆ ਰਹੇ ਨੇ, ਦੇਖ ਰਹੇ ਨੇ, ਕਿਉਂਕਿ ਪ੍ਰਾਈਸ ਕਾਫੀ ਕਸਟਮਰ ਸ਼ਰਾਰਤ ਚੱਲ ਰਹੇ ਸੀਗੇ, ਕਾਫੀ ਟਾਈਮ ਤੋਂ ਵੇਟ ਕਰ ਰਹੇ ਸੀਗੇ ਇਸ ਟਾਈਮ ਦੀ ਕਿ ਅਸੀਂ ਟਵੰਟੀ ਸੈਕਿੰਡ ਤੋਂ ਨਵਰਾਤਰੇ ਸ਼ੁਰੂ ਹੋਏ, ਅਸੀਂ ਜਾਵਾਂਗੇ ਤੇ ਕਾਰਾਂ ਖਰੀਦਾਂਗੇ। ਐਂਡ ਸਾਡੀ ਬੁਕਿੰਗ ਵੀ ਅੱਛੀਆਂ ਆ ਰਹੀਆਂ ਨੇ ਇਸ ਵਕਤ।
ਹੁਣ ਜੇਕਰ ਬਾਕੀ ਗੱਡੀਆਂ ਦੀ ਗੱਲ ਕਰੀਏ ਤਾਂ ਕਿੰਨਾ ਕੁ ਜ਼ਿਆਦਾ ਪ੍ਰਾਈਸ ਦੇ ਵਿੱਚ ਕਟੌਤੀ ਹੋਈ ਹੈ, ਕਿੰਨੇ ਕੁ ਜ਼ਿਆਦਾ ਦਾਮ ਜਿਹੜੇ ਨੇ ਉਹ ਡਿੱਗੇ ਨੇ?
ਬਾਕੀਆਂ ਦੇ ਵਿੱਚ ਮੈਡਮ ਅਗਰ ਆਪਾਂ ਗੱਲ ਕਰੀਏ, ਨਿਓਸ ਦੀ ਗੱਲ ਕਰੀਏ, ਜੋ ਇਹ ਵਾਲੀ ਕਾਰ ਖੜੀ ਹੈ, ਨਿਓਸ, ਆਈ ਟਵੰਟੀ ਵਗੈਰਾ, ਇਹਨਾਂ ਕਾਰਾਂ ਤੇ ਲਗਭਗ ਸੱਠ ਹਜ਼ਾਰ ਤੋਂ ਲੈ ਕੇ ਟੌਪ ਮਾਡਲ ਲੱਖ ਰੁਪਏ ਤੱਕ ਦਾ ਬੈਨੀਫਿਟ ਹੋ ਗਿਆ ਪੈਟਰੋਲ ਦੇ ਵਿੱਚ। ਐਂਡ ਅਗਰ ਆਪਾਂ ਗੱਲ ਕਰਦੇ ਹਾਂ ਵੈਨਿਊ, ਇਹ ਕਾਰ ਖੜੀ ਹੈ ਜੋ ਸਾਡੀ ਕਰੇਟਾ ਤੋਂ ਬਾਅਦ ਸੈਕੰਡ ਹਾਈਐਸਟ ਸੈਲਿੰਗ ਹੈ। ਇਸ ਕਾਰ ਦੇ ਵਿੱਚ ਗੱਲ ਕਰੀਏ ਤਾਂ ਮਿਨੀਮਮ ਅਰਾਊਂਡ ਸੱਠ ਹਜ਼ਾਰ ਦਾ ਬੈਨੀਫਿਟ ਹੋਇਆ ਪੈਟਰੋਲ ਦੇ ਵਿੱਚ, ਐਂਡ ਟੌਪ ਮਾਡਲ ਦੇ ਵਿੱਚ ਲਗਭਗ ਅੱਸੀ ਤੋਂ ਨੱਬੇ ਹਜ਼ਾਰ ਦਾ। ਬਟ ਅਗਰ ਆਪਾਂ ਡੀਜ਼ਲ ਦੀ ਗੱਲ ਕਰੀਏ, ਡੀਜ਼ਲ 'ਚ ਟੈਕਸ ਹੋਰ ਵੀ ਜ਼ਿਆਦਾ ਸੀਗੇ, ਉਹਨਾਂ ਦੇ ਵਿੱਚ ਸੈਸ ਜ਼ਿਆਦਾ ਸੀਗਾ। Diesel car around base model ਹੀ ਵੈਨਿਊ ਦਾ ਇੱਕ ਲੱਖ ਸੱਤ ਹਜ਼ਾਰ ਰੁਪਏ ਸਸਤਾ ਹੋ ਗਿਆ as compare to old price, ਮਤਲਬ ਕਿ ਵਿਦਆਊਟ ਐਨੀ ਡਿਸਕਾਊਂਟ।
ਅੱਛਾ ਜੀ।
ਅਗਰ ਆਪਾਂ ਗੱਲ ਕਰੀਏ ਵੈਨਿਊ ਡੀਜ਼ਲ, ਜੋ ਪਹਿਲਾਂ ਦਾ ਕਸਟਮਰ ਨੂੰ ਪੈਂਦੀ ਸੀਗੀ ਬਾਰਾਂ ਲੱਖ ਅਠਾਹਠ ਹਜ਼ਾਰ ਦੀ ਪੈਂਦੀ ਸੀਗੀ, ਤੇ ਹੁਣ ਲਗਭਗ ਉਹਦੇ ਚ ਇੱਕ ਲੱਖ ਸੱਤ ਹਜ਼ਾਰ, ਸੌਰੀ, ਇਹ ਪੈਂਦੀ ਸੀਗੀ ਵੈਨਿਊ ਡੀਜ਼ਲ, ਇਹਦੇ ਚ ਲਗਾ ਲਗਾ ਲਓ ਤੁਸੀਂ, ਤੁਹਾਨੂੰ ਇੱਕ ਲੱਖ ਸੱਤ ਹਜ਼ਾਰ ਰੁਪਏ ਦਾ ਇਨੀਸ਼ੀਅਲ ਬੈਨੀਫਿਟ ਹੋ ਗਿਆ। ਅਗਰ ਤੁਸੀਂ ਟੌਪ ਮਾਡਲ ਲੈਂਦੇ ਹੋ, ਉਹਦੇ ਚ ਲਗਭਗ ਇੱਕ ਲੱਖ ਬੱਤੀ ਹਜ਼ਾਰ ਦਾ ਬੈਨੀਫਿਟ ਹੋ ਗਿਆ ਵੈਨਿਊ ਡੀਜ਼ਲ ਡੀਜ਼ਲ ਦੇ ਵਿੱਚ। ਮਤਲਬ ਕਿ ਇੰਨਾ ਤਾਂ ਕਦੇ ਡਿਸਕਾਊਂਟ ਵੀ ਨਹੀਂ ਗਿਆ, ਜੋ ਕਸਟਮਰ ਨੂੰ ਲਗਭਗ ਸਵਾ ਲੱਖ ਰੁਪਇਆ ਇਨੀਸ਼ੀਅਲ ਗੱਡੀ ਘੱਟ ਮਿਲ ਰਹੀ ਹੈ।
ਬਿਲਕੁਲ, ਦੇਖੋ ਜਿੱਥੇ ਜ਼ਬਰਦਸਤ ਡਿਸਕਾਊਂਟ ਦੇਖਣ ਨੂੰ ਮਿਲਿਆ, ਜਿਵੇਂ ਕਿ ਰਾਹੁਲ ਸਰ ਨੇ ਕਿਹਾ ਕਿ ਇੱਕਦਮ ਇੱਕ ਲੱਖ ਰੁਪਏ ਤੋਂ ਵੱਧ ਦਾ ਜਿਹੜਾ ਡਿਸਕਾਊਂਟ ਦਿੱਤਾ ਗਿਆ ਹੁਣ G S T reforms ਤੋਂ ਬਾਅਦ। ਤਾਂ ਸਰ, ਜੇਕਰ ਗੱਲ ਕਰੀਏ ਤਾਂ ਹੁਣ ਜਿਹੜੇ ਨਵੇਂ ਅ, ਜਿ- ਜਿਨ੍ਹਾਂ ਨੇ ਪਹਿਲੀ ਵਾਰੀ ਗੱਡੀ ਖਰੀਦਣੀ ਹੈ, ਹਨਾ, ਤਿਉਹਾਰਾਂ ਦਾ ਸੀਜ਼ਨ ਆ ਰਿਹਾ ਤੇ ਲੋਕ ਸੋਚਦੇ ਹੀ ਨੇ ਕਿ ਅਸੀਂ ਗੱਡੀ ਖਰੀਦ ਲਈਏ, ਤੇ ਜਿਹੜੇ ਖਰੀਦਾਰ ਨੇ ਨਵੇਂ, ਉਹਨਾਂ ਨੂੰ ਕੀ ਕਹੋਗੇ ਕਿ ਕਿਹੜੀ ਬੈਸਟ ਹੁੰਡਈ ਦਾ ਜਿਹੜਾ ਮਾਡਲ ਹੈ ਉਹਨਾਂ ਨੂੰ ਖਰੀਦਣਾ ਚਾਹੀਦਾ ਹੈ?
ਮੈਮ, ਮਾਡਲ ਤਾਂ ਵੈਸੇ ਸਾਰੇ ਹੀ ਸਾਡੇ ਕੋਲ ਬੈਸਟ ਨੇ, ਕਿਉਂਕਿ ਹੁੰਡਈ ਦੀ ਕਾਰਸ ਆਪਣੀ build quality and safety feature ਲਈ ਜਾਣੀਆਂ ਜਾਂਦੀਆਂ ਨੇ, ਕਿਉਂਕਿ ਸੇਫਟੀ ਫੀਚਰ ਸਾਰੇ ਸਟੈਂਡਰਡ ਨੇ। ਐਂਡ patiala ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਸ਼ੋਦਾ ਹੁੰਡਈ ਦੀ ਕਾਫੀ ਇਮੇਜ ਹੈ, ਕਾਫੀ ਨਾਮ ਹੈ, ਐਂਡ ਅਸੀਂ ਮੈਕਸਿਮਮ ਕਾਰਾਂ ਹੁੰਡਈ ਦੀਆਂ ਸੇਲ ਕਰਦੇ ਹਾਂ। ਈਵਨ ਸਾਡੇ ਕੋਲ ਅੱਠ ਪ੍ਰੋਡਕਟਸ ਆਉਂਦੇ ਆ। ਅਗਰ ਗੱਲ ਕਰੀਏ, ਕਰੇਟਾ ਸਾਡੀ ਮੈਕਸਿਮਮ ਸੈਲਿੰਗ ਹੈ, ਆਫਟਰ that Venue ਅੱਛੀ ਵਿਕਦੀ ਹੈ, ਆਫਟਰ that ਆਪਾਂ ਗੱਲ ਕਰ ਲਈਏ ਆਈ ਟਵੰਟੀ ਯੰਗਸਟਰਸ ਕਾਫੀ ਪਸੰਦ ਕਰਦੇ ਆ, ਗਰਲਸ ਨੂੰ ਨਿਓਸ ਕਾਰ ਖੜੀ ਹੈ, ਇਹ ਬਹੁਤ ਪਸੰਦ ਆਉਂਦੀ ਹੈ। ਐਂਡ ਕੈਟਾਗਰੀਜ਼ ਵਾਈਜ਼ ਸਭ ਕੁਝ ਹੈ ਸਾਡੇ ਕੋਲ। ਕਮਰਸ਼ੀਅਲ ਕਾਰ ਦੇ ਵਿੱਚ ਪਿੱਛੇ ਓਰਾ ਖੜੀ ਹੈ, ਉਹ ਕਾਰ ਵੀ ਆਉਂਦੀ ਹੈ। ਈਵਨ ਸਾਡੇ ਕੋਲ ਹਰ ਕੈਟਾਗਰੀ ਦੇ ਕਸਟਮਰ ਲਈ ਕਾਰ ਹੈਗੀ ਹੈ। ਈਵਨ ਕਸਟਮਰ ਵੇਟ ਕਰ ਰਹੇ ਸੀਗੇ ਫਰੋਮ ਲਾਸਟ ਟਵੰਟੀ ਡੇਜ਼, ਕਿਉਂਕਿ G S T announce ਤਾਂ ਹੋ ਗਿਆ ਸੀਗਾ, but actual price customer wait ਕਰ ਰਿਹਾ ਸੀ ਟਵੰਟੀ ਸੈਕਿੰਡਸ ਦੀ। ਹੁਣ ਜਦੋਂ ਉਹਨੇ ਪਹਿਲਾਂ ਪੁਰਾ- ਪੁਰਾਣਾ ਪ੍ਰਾਈਸ ਲਿੱਤਾ ਹੋਇਆ, ਹੁਣ ਜਦੋਂ ਦੁਬਾਰਾ ਟਵੰਟੀ ਸੈਕਿੰਡ ਨੂੰ ਆ ਰਿਹਾ, ਉਹ ਖੁਦ ਰਿਅਲਾਈਜ਼ ਕਰ ਰਿਹਾ ਕਿ ਮੈਨੂੰ ਵਿਦਆਊਟ ਐਨੀ ਡਿਸਕਾਊਂਟ ਮੈਨੂੰ ਕਾਰ ਬਹੁਤ ਸਸਤੀ ਪੈ ਰਹੀ ਹੈ। So they are happy. Even ਕੱਲ ਫਸਟ ਨਰਾਤਾ ਸੀਗਾ, ਅਸੀਂ ਵੀਹ ਤੋਂ ਪੱਚੀ ਗੱਡੀਆਂ ਡਿਲੀਵਰ ਵੀ ਕੀਤੀਆਂ ਨੇ ਇੱਥੇ। ਲਗਾ ਲਓ ਉਹਨਾਂ ਵਿੱਚ ਲਗਾ ਲਓ ਦਸ ਪੰਦਰਾਂ ਕਾਰਾਂ ਤਾਂ ਅਸੀਂ ਲਗਭਗ ਸੇਮ ਡੇ ਬੁੱਕ ਕੀਤੀਆਂ ਨੇ। ਸੋ ਇਹ ਮੈਮ ਬਹੁਤ ਮੇਜਰ ਇੰਪੈਕਟ ਆਇਆ ਹੈ ਇਸ ਕਾਰ ਤੇ, ਸੋ ਅੱਗੇ ਵੀ ਉਹ ਰਹੇਗਾ।
ਅੱਛਾ ਸਰ, ਜਿਵੇਂ ਵਰਨਾ ਖੜੀ ਹੈ ਤੇ ਵਰਨਾ ਦਾ ਕਾਫੀ ਯੰਗਸਟਰਸ ਦੇ ਵਿੱਚ ਕਰੇਜ਼ ਹੈ, ਹਨਾ? ਲ- ਅ, ਜਿਹੜੇ ਮੁੰਡੇ ਨੇ, ਨੌਜਵਾਨ ਮੁੰਡੇ ਨੇ, ਉਹ ਵਰਨਾ ਖਰੀਦ ਕੇ ਕਾਫੀ ਜ਼ਿਆਦਾ ਖੁਸ਼ ਨੇ। ਤੇ ਇਹਦੇ ਜਿਹੜੇ ਪ੍ਰਾਈਸਸ ਨੇ, ਇਹਦੇ ਵਿੱਚ ਕਿੰਨੇ ਕੁ ਅ, ਦਾਮ ਨੇ ਜਿਹੜੇ ਉਹ ਕਟੌਤੀ ਕੀਤੀ ਗਈ ਹੈ?
ਵਰਨਾ ਮੈਮ, ਅਗਰ ਆਪਾਂ ਵਰਨਾ ਦੀ ਗੱਲ ਕਰੀਏ, ਵਰਨਾ ਤੇ ਕਰੇਟਾ ਲਗਭਗ ਸੇਮ ਸੈਗਮੈਂਟ 'ਚ ਆ ਜਾਂਦੀਆਂ ਨੇ। ਇਹਨਾਂ ਦੇ ਵਿੱਚ ਜਿਹੜਾ ਟੈਕਸ ਸੀਗਾ, ਉਹ ਲਗਭਗ ਸੇਮ ਹੀ ਸੀਗਾ, ਪੰਤਾਲੀ ਪਰਸੈਂਟ ਟੈਕਸ ਸੀਗਾ, ਜਿਸ ਜੋ ਹੁਣ ਘਟ ਕੇ ਅਰਾਊਂਡ ਚਾਲੀ ਰਹਿ ਗਿਆ। ਵਰਨਾ ਦੇ ਵਿੱਚ ਵੀ ਇਨੀਸ਼ੀਅਲ ਤੁਸੀਂ ਲਗਾ ਕੇ ਚੱਲੋ ਪੰਤਾਲੀ ਹਜ਼ਾਰ ਤੋਂ ਲੈ ਕੇ ਟੌਪ ਮਾਡਲ ਦੇ ਵਿੱਚ ਅਰਾਊਂਡ ਪਚੱਤਰ ਹਜ਼ਾਰ ਤੱਕ ਦਾ ਪ੍ਰਾਈਸ ਗੈਪ ਡਾਊਨ ਆਇਆ ਹੈਗਾ ਵਰਨਾ ਦੇ ਵਿੱਚ, ਕਿਉਂਕਿ ਵਰਨਾ ਤੇ ਕਰੇਟਾ ਲਗਭਗ same segment, same tax category 'ਚ ਹੀ ਆਉਂਦੀਆਂ ਨੇ। ਅਗਰ ਆਪਾਂ ਗੱਲ ਕਰੀਏ ਵੈਨਿਊ, ਆਈ ਟਵੰਟੀ, ਬਾਕੀ ਕਾਰਾਂ ਦੀ, ਉਹਨਾਂ 'ਚ ਟੈਕਸ ਅਠਾਈ ਜਾਂ ਇਕੱਤੀ ਸੀਗਾ, ਉਹ ਘਟ ਕੇ ਅਠਾਰਾਂ ਰਹਿ ਗਿਆ। ਸੋ ਜੋ ਸਮੋਲ ਕਾਰਾਂ ਨੇ, ਜਿਵੇਂ ਕਿ ਆਪਾਂ ਗੱਲ ਕਰੀਏ ਵੈਨਿਊ, ਆਈ ਟਵੰਟੀ, ਨਿਓਸ, ਓਰਾ, ਐਕਸਟਰ, ਉਹਨਾਂ ਦਾ ਇੰਪੈਕਟ ਜ਼ਿਆਦਾ ਆਇਆ। ਕਰੇਟਾ ਤੇ ਵੀ ਇੰਪੈਕਟ ਆਇਆ ਹੈਗਾ ਅਰਾਊਂਡ ਚਾਲੀ ਪੰਜਾਹ ਦੇ, ਪਰ ਉਹਨਾਂ 'ਚ ਇੰਪੈਕਟ ਡਬਲ ਆਇਆ ਹੈਗਾ, ਕਿਉਂਕਿ ਉਹਨਾਂ 'ਚ ਟੈਕਸ ਜਿਹੜਾ ਸੀਗਾ ਉਹ ਗਿਆਰਾਂ ਤੋਂ ਬਾਰਾਂ ਪਰਸੈਂਟ ਸਿੱਧਾ ਘਟ ਗਿਆ। ਸੋ ਇਹ ਡਿਫਰੈਂਸ ਹੈ।
ਅੱਛਾ, ਡਿਮਾਂਡ ਕਿਸ ਕਾਰ ਦੀ ਹੁਣ ਜ਼ਿਆਦਾ ਵਧੀ ਹੈ ਬਾਈ ਸਤੰਬਰ ਤੋਂ ਬਾਅਦ?
ਵੈਸੇ ਤਾਂ ਮੈਡਮ, ਡਿਮਾਂਡ ਸਾਡੀ ਸਾਰੀ ਕਾਰਾਂ ਦੀ ਵਧੀਆ। ਅਗਰ ਆਪਾਂ ਮੋਸਟਲੀ ਗੱਲ ਕਰੀਏ ਮੇਜਰ, ਤਾਂ ਕਰੇਟਾ ਦੀ ਬਹੁਤ ਡਿਮਾਂਡ ਹੈ। ਕਰੇਟਾ ਨੰਬਰ ਇੱਕ ਸੈਲਿੰਗ ਹੈਗੀ ਹੈ ਇਸ ਸੈਗਮੈਂਟ ਦੇ ਵਿੱਚ। ਈਵਨ ਹੁੰਡਈ ਹੀ ਦੀ ਨਹੀਂ, ਬਾਕੀ ਸਾਰੇ ਸੈਗਮੈਂਟ ਦੇ ਵਿੱਚ ਵੀ ਕਰੇਟਾ ਮਾਰਕੀਟ ਲੀਡਰ ਹੈਗੀ ਆ। ਕਰੇਟਾ ਤੋਂ ਬਾਅਦ ਆਪਾਂ ਗੱਲ ਕਰੀਏ ਵੈਨਿਊ, ਵੈਨਿਊ ਬਹੁਤ ਜ਼ਿਆਦਾ ਸੇਲ ਹੁੰਦੀ ਹੈ, ਈਵਨ ਕਰੇਟਾ ਦੇ ਬਰਾਬਰ ਹੀ ਸੇਲ ਹੁੰਦੀ ਹੈ। ਵੈਨਿਊ ਦੇ ਵਿੱਚ ਸਾਡੇ ਕੋਲ ਕਰੇਟਾ ਤੇ ਵੈਨਿਊ ਦੇ ਵਿੱਚ ਦੋਨਾਂ 'ਚ ਪੈਟਰੋਲ, ਡੀਜ਼ਲ ਦੋਨੋਂ ਹੀ ਆਪਸ਼ਨ ਆ ਜਾਂਦੀਆਂ ਨੇ। ਸੋ automatic, manual, petrol, diesel, customer ਕੋਲ ਹਰ ਵੈਰਾਈਟੀ ਹੈਗੀ ਆ। ਅਗਰ ਉਹਨੇ ਆਟੋਮੈਟਿਕ ਲੈਣੀ ਹੈ, ਮੈਨੂਅਲ ਲੈਣੀ ਹੈ, ਕਰੇਟਾ ਲੈਣੀ ਹੈ, ਵੈਨਿਊ ਲੈਣੀ ਹੈ, ਤਾਂ ਆਪਸ਼ਨਸ ਬਹੁਤ ਨੇ and we have n number of variants ਜੋ ਸਾਡੇ ਕੋਲ ਹੈਗੇ ਨੇ। ਸੋ ਕਸਟਮਰ ਆਪਣੇ ਪ੍ਰਾਈਸ ਬਜਟ ਦੇ ਅਕੋਰਡਿੰਗਲੀ, ਮੇਰੇ ਕੋਲ ਵੈਨਿਊ ਦਸ ਲੱਖ ਤੋਂ ਸ਼ੁਰੂ ਹੁੰਦੀ ਹੈ, ਅੱਠ ਲੱਖ ਤੋਂ, ਉਹ ਪੰਦਰਾਂ ਲੱਖ ਤੱਕ ਚਲੀ ਜਾਂਦੀ ਹੈ। ਸੇਮ ਕਰੇਟਾ ਮੇਰੇ ਕੋਲ ਬਾਰਾਂ ਲੱਖ ਤੋਂ ਸ਼ੁਰੂ ਹੋ ਕੇ ਬਾਈ ਲੱਖ ਤੱਕ ਚਲੀ ਜਾਂਦੀ ਹੈ। ਈਵਨ ਜ਼ਰੂਰੀ ਨਹੀਂ ਹੈ ਕਿਸੇ ਨੇ ਟੌਪ ਲੈਣਾ ਹੈ, ਨੀਚੇ ਵਾਲਾ ਮਾਡਲ ਵੀ ਕਸਟਮਰ ਕਰੇਟਾ ਦਾ ਅਫੋਰਡ ਕਰ ਸਕਦਾ। ਈਵਨ ਉਹ 'ਚ ਸੇਫਟੀ ਵਿੱਚ ਸਾਰੇ ਬਿਲਕੁਲ ਸਟੈਂਡਰਡ ਨੇ। ਬਾਕੀ ਕੁਝ ਕਸਟਮਾਈਜੇਸ਼ਨ ਹੁੰਦੀਆਂ ਨੇ, ਉਹ ਸਾਡੇ ਕੋਲ ਅਸੈਸਰੀ 'ਚ ਲੋਕ ਕਰਵਾ ਲੈਂਦੇ ਨੇ।
ਅੱਛਾ, ਬਿਲਕੁਲ, ਅ, ਜਿਵੇਂ ਹੁਣ ਦਾਮ ਤਾਂ ਚਲੋ ਘਟ ਗਏ ਨੇ, ਹਨਾ, ਤੇ ਵਿਕਰੀ ਦਾ ਗ੍ਰਾਫ ਕਿੰਨਾ ਕੁ ਜ਼ਿਆਦਾ ਵਧੀਆ?
ਵਿਕਰੀ ਦਾ ਮੈਮ ਓਬਵੀਅਸਲੀ ਗੱਲ ਹੈ ਕਿ ਗ੍ਰਾਫ ਵਧੇਗਾ, ਕਿਉਂਕਿ ਉਹਦਾ ਇੰਪੈਕਟ ਕੱਲ ਫਸਟ ਨਰਾਤੇ ਤੋਂ ਹੀ ਦੇਖਣ ਨੂੰ ਮਿਲ ਗਿਆ ਸਾਨੂੰ। ਈਵਨ ਪਹਿਲੇ ਨਰਾਤੇ ਨੂੰ ਵੀਹ ਬਾਈ ਕਾਰਾਂ ਨਹੀਂ ਜਾਂਦੀਆਂ ਹੁੰਦੀਆਂ, ਕਸਟਮਰ ਵੇਟ ਕਰ ਰਹੇ ਸੀਗੇ। ਸਾਡਾ ਪਲਾਨ ਤਾਂ ਦਸ ਕਾਰਾਂ ਦਾ ਸੀਗਾ, ਬਟ ਕਸਟਮਰ the footfall ਇੰਨਾ ਜ਼ਿਆਦਾ ਸੀਗਾ ਕਿ ਅਰਾਊਂਡ ਅਸੀਂ ਵੀਹ ਪੱਚੀ ਕਾਰਾਂ ਡਿਲੀਵਰ ਕਰ ਦਿੱਤੀਆਂ ਕੱਲ। ਸੋ ਹੁਣ ਵੀ ਇੰਪੈਕਟ ਦੇਖਣ ਨੂੰ ਆ ਰਿਹਾ ਸਾਨੂੰ, daily n number of calls ਆਉਂਦੀਆਂ ਨੇ, ਅਸੀਂ ਕਾਰ ਲੈਣੀ ਹੈ, ਕਦੋਂ ਆਈਏ, ਹਨਾ? ਸੋ ਇੰਪੈਕਟ ਮੈਮ ਬਹੁਤ ਅੱਛਾ ਹੈ। ਤੋ ਟੱਚਵੁੱਡ ਇਹ ਮੰਥ ਕਾਫੀ ਅੱਛਾ ਰਹੇਗਾ as compare to other months, because festival ਵੀ ਹੈ, ਨਵਰਾਤਰੇ ਵੀ ਹੈ ਐਂਡ ਨੈਕਸਟ ਮੰਥ ਸਾਰੇ ਤਿਉਹਾਰ ਵੀ ਆ ਜਾਣੇ ਆ। ਸੋ ਗੁੱਡ ਹੈ ਮੈਮ ਇਹ।
ਹੁਣ ਜਿਵੇਂ G S T reforms ਤੇ ਆਵਾਮ ਨੂੰ ਤਾਂ ਡਿਸਕਾਊਂਟ ਮਿਲ ਗਿਆ, ਪਰ ਕੰਪਨੀ ਕੀ ਡਿਸਕਾਊਂਟ ਦੇ ਰਹੀ ਹੈ? ਕਿ ਕੰਪਨੀ ਕੋਈ ਆਪਣੇ ਵੱਲੋਂ ਡਿਸਕਾਊਂਟ ਦੇ ਰਹੀ ਹੈ?
ਹਾਂਜੀ ਮੈਮ, ਬਿਲਕੁਲ, ਕੰਪਨੀ ਕੁਝ ਸਿਲੈਕਟਡ ਮਾਡਲਸ ਤੇ ਡਿਸਕਾਊਂਟ ਦੇ ਰਹੀ ਹੈ। ਈਵਨ ਕੰਪਨੀ ਦੀ ਨੈਸ਼ਨਲ ਪ੍ਰਮੋਸ਼ਨ ਸਕੀਮਸ ਹੁੰਦੀਆਂ ਨੇ, ਉਹ ਸਾਰੇ ਮਾਡਲਸ ਤੇ ਅਲੱਗ-ਅਲੱਗ ਹੁੰਦੀਆਂ ਨੇ।
ਕਰੇਟਾ ਤੇ ਹਲੇ ਕੁਝ ਨਹੀਂ ਹੈਗਾ ਕਿਉਂਕਿ ਕਰੇਟਾ ਟੌਪ ਹੌਟ ਸੈਲਿੰਗ ਹੈਗਾ। ਕਰੇਟਾ ਤੋਂ ਇਲਾਵਾ ਸਾਡੀ ਸਾਰੀ ਗੱਡੀਆਂ ਤੇ ਕੰਪਨੀ ਦੀ ਨੈਸ਼ਨਲ ਪ੍ਰਮੋਸ਼ਨ ਸਕੀਮ ਹੈ। ਉਹਦੇ 'ਚ ਅਸੀਂ ਨਾਰਮਲ ਡਿਸਕਾਊਂਟਸ, ਜੋ ਕੈਸ਼ ਡਿਸਕਾਊਂਟਸ ਹੁੰਦੇ ਆ, ਉਹ ਵੀ ਦਿੰਦੇ ਆ। ਐਂਡ ਉਸ ਤੋਂ ਇਲਾਵਾ we are giving exchange bonus. ਤੁਸੀਂ ਕੋਈ ਪੁਰਾਣੀ ਕਾਰ ਬਾਏ ਬੈਕ ਕਰਨਾ ਚਾਹੁੰਦੇ ਹੋ, ਸਾਨੂੰ ਕਟਾਉਣਾ ਚਾਹੁੰਦੇ ਹੋ, ਉਹ ਅਸੀਂ ਕੱਟ ਕੇ ਤੁਹਾਨੂੰ ਉਸ ਪ੍ਰਾਈਸ ਦੇ ਉੱਪਰ ਵੀ ਬੋਨਸ ਦਿੰਦੇ ਆ। ਕੋਈ ਕਾਰਪੋਰੇਟਸ ਹੁੰਦੇ ਨੇ, ਕੋਈ ਵਰਕਿੰਗ ਕਰਦੇ ਨੇ ਗਵਰਨਮੈਂਟ ਸੈਕਟਰ ਦੇ ਵਿੱਚ, ਪ੍ਰਾਈਵੇਟ ਦੇ ਵਿੱਚ, ਉਹਨਾਂ ਲਈ ਵੀ ਐਡੀਸ਼ਨਲ ਆਫਰਸ ਨੇ। ਸੋ ਹਰ ਇੱਕ ਕੈਟਾਗਰੀ ਦੇ ਕਸਟਮਰ ਲਈ, ਹਰ ਇੱਕ ਸੈਗਮੈਂਟ ਦੇ ਕਸਟਮਰ ਲਈ ਸਾਡੇ ਕੋਲ ਆਫਰਸ ਕੰਪਨੀ ਵੱਲੋਂ ਹੈਗੀਆਂ ਨੇ।
ਬਹੁਤ ਬਹੁਤ ਸ਼ੁਕਰੀਆ। ਤਾਂ ਦੋਸਤੋ, ਬਾਈ ਸਤੰਬਰ ਤੋਂ G S T ਜਿਹੜੇ ਰਿਫਾਰਮ ਨੇ ਉਹ ਲਾਗੂ ਕਰ ਦਿੱਤੇ ਗਏ ਨੇ ਤੇ ਇਸ ਦੌਰਾਨ ਹੀ ਸ਼ੋਰੂਮਾਂ ਦੇ ਵਿੱਚ ਕਾਫੀ ਜ਼ਿਆਦਾ ਭੀੜ ਵੇਖਣ ਨੂੰ ਮਿਲ ਰਹੀ ਹੈ ਤੇ ਲੋਕ ਕਾਰਾਂ ਖਰੀਦਣ ਲਈ ਤੇ ਖਾਸ ਕਰ ਰੇਟ ਜਾਣਨ ਲਈ ਸ਼ੋਰੂਮਾਂ ਦੇ ਵਿੱਚ ਆ ਰਹੇ ਨੇ। ਤੇ ਇਸ ਵਕਤ ਸਰ ਸਾਡੇ ਨਾਲ ਮੌਜੂਦ ਨੇ ਜਿਹੜੇ ਗੱਡੀ ਖਰੀਦਣ ਆਏ ਨੇ। ਤਾਂ ਸਰ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ G S T reform ਬਾਰੇ ਤੁਹਾਨੂੰ ਪਤਾ ਸੀਗਾ? ਇਹ ਸੁਣ ਕੇ ਹੀ ਅੱਜ ਤੁਸੀਂ ਗੱਡੀ ਲੈਣ ਆਏ ਹੋ?
ਹਾਂਜੀ, ਆਪਾਂ ਨੂੰ ਪਤਾ ਲੱਗਿਆ ਸੀ, ਨਿਊਜ਼ 'ਚ ਆਇਆ ਸੀ ਵੀ ਆਪਣੇ G S T ਦੇ ਜਿਹੜੇ ਉਹ ਰੇਟ ਆ ਉਹ ਘਟਾ ਦਿੱਤਾ ਗਿਆ। ਉਹਦੇ ਕਰਕੇ ਫਿਰ ਆਪਾਂ ਵੀ ਦੇਖਿਆ ਵੀ ਗੱਡੀਆਂ ਦੇ ਵਿੱਚ ਜਿਹੜਾ ਪ੍ਰਾਈਜ਼ ਆ, ਸ਼ੋਰੂਮ ਐਕਸ ਸ਼ੋਰੂਮ ਪ੍ਰਾਈਜ਼ ਆ ਘਟਿਆ, ਤਾਂ ਆਪਾਂ ਫਿਰ ਉਸ ਕਰਕੇ ਗੱਡੀ ਦੇਖਣ ਆਏ ਹਾਂ।
ਅੱਛਾ ਜੀ, ਕਿਹੜੀ ਗੱਡੀ ਖਰੀਦਣ ਆਏ ਹੋ?
ਆਪਾਂ ਵੈਨਿਊ ਗੱਡੀ ਦੇਖ ਰਹੇ ਸੀਗੇ। ਫਿਲਹਾਲ ਆਪਾਂ ਅੱਜ ਟੈਸਟ ਡਰਾਈਵ ਲੈਣ ਆਏ ਇਹਦੀ, ਐਕਸਟਰ ਦੀ, ਅਤੇ ਕਿਉਂਕਿ ਇਹਦੇ ਵੀ ਇਹਦੇ ਵੀ ਕਾਫੀ ਪ੍ਰਾਈਜ਼ ਘਟਿਆ, ਪੰਜਾਹ ਸੱਠ ਹਜ਼ਾਰ ਤੋਂ ਮਤਲਬ ਕਾਫੀ ਜ਼ਿਆਦਾ ਘੱਟ ਗਿਆ, ਅਤੇ ਉਹਦੇ ਨਾਲ ਥੋੜ੍ਹਾ ਜਿਹਾ ਇਹ ਅਪਰੋਚੇਬਲ ਹੋ ਗਏ ਵੀ ਇੱਕ ਹੋਰ ਆਪਾਂ ਫੀਚਰ ਵਾਲੀ ਗੱਡੀ ਲੈ ਸਕਦੇ ਹਾਂ ਇਹਦੇ ਨਾਲ।
ਅੱਛਾ, G S T reform ਤੋਂ ਪਹਿਲਾਂ ਜਦੋਂ ਲੱਗਦਾ ਸੀ ਵੀ ਗੱਡੀਆਂ ਮਹਿੰਗੀਆਂ ਨੇ, ਉਦੋਂ ਕਿਹੜੀ ਗੱਡੀ ਖਰੀਦਣ ਦਾ ਪਲਾਨ ਬਣਾ ਰਹੀ ਸੀ ਤੇ ਹੁਣ ਉਹਦਾ ਪ੍ਰਾਈਸ ਕੀ ਹੋਇਆ?
ਮੈਮ, ਗੱਡੀ ਤਾਂ ਅਸੀਂ ਉਹੀ ਦੇਖ ਰਹੇ ਹਾਂ, ਪਰ ਇਹ ਵੀ ਹੁਣ ਅਸੀਂ ਉਹਦੇ 'ਚ ਫੀਚਰ ਜ਼ਿਆਦਾ ਲੈ ਸਕਦੇ ਹਾਂ ਥੋੜ੍ਹੇ, ਮਤਲਬ ਜਿੱਦਾਂ ਸੱਠ ਸੱਤਰ ਹਜ਼ਾਰ ਰੁਪਏ ਦਾ ਐਕਸਟਰਾ ਆਫ ਹੋ ਰਿਹਾ, ਅਸੀਂ ਫੀਚਰ ਜ਼ਿਆਦਾ ਲੈ ਸਕਦੇ ਹਾਂ, ਕਰੂਜ਼ ਕੰਟਰੋਲ ਹੋ ਗਿਆ ਜਾਂ ਆਪਣਾ ਸਨਰੂਫ ਹੋ ਗਿਆ। ਪਹਿਲਾਂ ਉਹ ਚੀਜ਼ਾਂ ਨਹੀਂ ਪੋਸੀਬਲ ਹੋ ਪਾ ਰਹੀਆਂ ਸੀਗੀਆਂ। ਹਾਂਜੀ।
ਤੇ ਹੁਣ ਇਹ ਕਹਿ ਸਕਦੇ ਹਾਂ ਵੀ ਜੇਬ ਦੇ ਵਿੱਚ ਪੈਸਾ ਥੋੜਾ ਵੱਧ ਬਚੂਗਾ?
ਹਾਂਜੀ, ਪੈਸਾ ਤਾਂ ਵੱਧ ਬਚੂਗਾ। ਉਹਦੇ ਨਾਲ ਇਹ ਆ ਵੀ ਮੈਂ ਪਹਿਲਾਂ ਹੀ ਦੱਸਿਆ ਤੁਹਾਨੂੰ, ਫੀਚਰਸ ਅਸੀਂ ਜ਼ਿਆਦਾ ਬਾਏ ਕਰ ਪਾ ਰਹੇ ਹਾਂ, ਸਾਨੂੰ ਇਹ ਬੈਨੀਫਿਟ ਹੋ ਰਿਹਾ ਇਹਦੇ ਵਿੱਚ। ਬਸ ਇਹਦੇ ਨਾਲ ਸਾਨੂੰ ਇਹ ਮਤਲਬ ਹੋ ਰਿਹਾ ਬੈਨੀਫਿਟ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਕਾਰ ਖਰੀਦਣ ਪਹਿਲੀ ਵਾਰ ਆ ਰਹੇ ਨੇ ਜਾਂ ਇਹ ਟਾਈਮ ਬੈਸਟ ਹੈ ਕਿ ਜਦੋਂ ਤੁਸੀਂ ਕਾਰ ਖਰੀਦ ਸਕਦੇ ਹੋ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਆ ਗਿਆ ਤੇ ਉਸ ਤੋਂ ਬਾਅਦ ਸਰਕਾਰ ਨੇ ਵੀ G S T reform ਲਾਗੂ ਕਰ ਦਿੱਤੇ ਗਏ ਨੇ ਤੇ ਜਿਹੜੇ G S T ਦੀਆਂ ਦਰਾਂ ਨੇ ਉਹ ਵੀ ਘਟਾ ਦਿੱਤੀਆਂ ਗਈਆਂ ਨੇ?
ਹਾਂਜੀ, ਇਹਦੇ ਨਾਲ ਫਰਕ ਤਾਂ ਪਿਆ ਹੀ ਹੈ ਮੈਮ, ਕਿਉਂਕਿ ਹੁਣੀ ਮਤਲਬ ਕਿਉਂਕਿ ਹੁਣ G S T ਦੇ ਰੇਟ ਘੱਟ ਗਏ ਨੇ, ਕੁਛ ਆਫਰਸ ਵੀ ਮਿਲ ਰਹੇ ਨੇ, ਦੀਵਾਲੀ ਵੀ ਆ ਰਹੀ ਆ, ਉਹਦੇ ਕਰਕੇ ਹੁਣ ਵੈਸੇ ਜ਼ਿਆਦਾ ਬੈਨੀਫਿਸ਼ੀਅਲ ਆ ਕਾਰ ਬਾਏ ਕਰਨਾ ਕਿ ਐਜ਼ ਕੰਪੈਰੀਜ਼ਨ ਕਿ ਤੁਸੀਂ ਦੀਵਾਲੀ 'ਚ ਪਰਚੇਜ਼ ਕਰੋ ਜਾਂ ਈਅਰ ਐਂਡ 'ਤੇ ਪਰਚੇਜ਼ ਕਰੋ। ਹਾਂਜੀ।
ਬਹੁਤ ਬਹੁਤ ਸ਼ੁਕਰੀਆ।
ਠੀਕ ਹੈ, thank you.
ਅੱਛਾ, ਹੋਰ ਵੀ ਕਈ ਜਿਹੜੇ ਕਸਟਮਰਸ ਨੇ ਉਹ ਸਾਡੇ ਨਾਲ ਇੱਥੇ ਹੈਗੇ ਨੇ ਜਿਹੜੇ ਕਾਰਾਂ ਦੇਖਣ ਆ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ।
ਅੱਜ ਕਾਰ ਖਰੀਦਣ ਆਏ ਹੋ?
ਹਾਂਜੀ ਮੈਮ, ਹਾਂਜੀ।
ਤੇ G S T reform ਦਾ ਪਤਾ ਲੱਗਿਆ ਤੁਹਾਨੂੰ ਵੀ G S T ਦੀਆਂ ਦਰਾਂ ਜਿਹੜੀਆਂ ਨੇ ਉਹ ਘਟਾ ਦਿੱਤੀਆਂ ਗਈਆਂ ਨੇ?
ਘਟਾ ਦਿੱਤੇ, ਹਾਂਜੀ ਹਾਂਜੀ, ਪਤਾ ਲੱਗ ਇਸੇ ਕਰਕੇ ਆਏ ਜੀ।
ਇਸੇ ਕਰਕੇ ਹੀ ਆਏ ਹੋ? ਅੱਛਾ, ਕਿਹੜੀ ਗੱਡੀ ਖਰੀਦਣ ਆਏ ਹੋ?
ਅਸੀਂ ਕਰੇਟਾ ਜੀ।
ਕਰੇਟਾ। ਕਰੇਟਾ ਦੀ ਡਿਮਾਂਡ ਬਹੁਤ ਜ਼ਿਆਦਾ ਵੱਧ ਰਹੀ ਹੈ ਨਾ G S T reform ਤੋਂ ਬਾਅਦ?
ਵੱਧ ਰਹੀ ਹੈ, ਹਾਂਜੀ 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 ਹਾਂਜੀ।
ਤੇ ਇੱਕ ਤਾਂ ਬਾਜ਼ਾਰ ਚੱਲਦੀ ਬਹੁਤ ਆ। ਜੇ ਸੌ ਗੱਡੀ ਨਿਕਲਦੀ ਆ ਤਾਂ ਉਹਦੇ ਵਿੱਚੋਂ ਮਤਲਬ ਸੱਤਰ ਪਝੱਤਰ ਪਰਸੈਂਟ ਗੱਡੀਆਂ ਹੀ ਨਿਕਲਦੀਆਂ ਨੇ ਜੀ। ਤੇ ਬਾਕੀ ਲੁੱਕ ਬਹੁਤ ਵਧੀਆ ਹਨਾ, ਤੇ ਮਾਈਲੇਜ ਵੀ ਠੀਕ ਆ ਜੀ।
ਤੇ ਲੱਗਦਾ ਹੈ ਵੀ ਜਦੋਂ ਹੁਣ G S T ਦੀਆਂ ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ ਤੇ ਜੇਬ 'ਚ ਪੈਸਾ ਵੱਧ ਬਚੂਗਾ?
ਬਿਲਕੁਲ ਜੀ, ਉਹ ਤਾਂ ਅੰਡਰਸਟੂਡ ਆ ਜੀ ਵੀ ਪੈਸਾ ਬਚਣਾ ਹੀ ਆ ਜੀ। ਹਾਂਜੀ।
ਅੱਛਾ, ਅ, ਜਦੋਂ ਬਾਈ ਸਤੰਬਰ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਉਦੋਂ ਰਿਫਾਰਮ ਲਾਗੂ ਨਹੀਂ ਸੀ ਹੋਈ, ਤੇ ਉਦੋਂ ਜਦੋਂ ਕੀ ਜਿਹੜੀਆਂ ਕੀਮਤਾਂ ਸੀਗੀਆਂ ਤੇ ਹੁਣ ਜਿਹੜੀ ਕਰੇਟਾ ਦੀ ਕੀਮਤ ਦੇ ਵਿੱਚ ਕਿੰਨਾ ਕੁ ਜ਼ਿਆਦਾ ਖੁਸ਼ੀ ਹੋਈ ਦੇਖ ਕੇ ਤੇ ਕਿੰਨਾ ਕੁ ਜ਼ਿਆਦਾ ਕਟੌਤੀ ਹੋਈ ਆ?
ਮੈਮ, ਖੁਸ਼ੀ ਵੀ ਬਹੁਤ ਹੋਈ ਆ ਤੇ ਕਟੌਤੀ ਵੀ ਮੈਨੂੰ ਲੱਗਦਾ ਵੀ ਜੇ ਆਪਾਂ ਲਾਈਏ ਤਾਂ ਘੱਟੋ ਘੱਟ ਵੀ ਅੱਸੀ ਹਜ਼ਾਰ ਲੱਖ ਦੇ ਵਿੱਚ ਵਿੱਚ ਕਟੌਤੀ ਹੋਈ ਆ ਜੀ।
ਤਾਂ ਲੱਗਦਾ ਵੀ ਆਮ ਆਦਮੀ ਲਈ ਇਹ ਬੈਸਟ ਸਮਾਂ ਹੈ ਕਾਰ ਖਰੀਦਣ ਦਾ?
ਬਹੁਤ ਬੈਸਟ ਆ ਜੀ, ਬਹੁਤ ਬੈਸਟ ਆ ਜੀ। ਜੀ ਮੈਮ।
ਚਲੋ, ਬਹੁਤ ਬਹੁਤ ਸ਼ੁਕਰੀਆ। ਇਸ ਦੇ ਨਾਲ ਹੀ ਦੇਖੋ, ਸ਼ੋਰੂਮਾਂ ਦੇ ਵਿੱਚ ਭੀੜ ਲਗਾਤਾਰ ਵੱਧ ਰਹੀ ਹੈ ਤੇ ਤਿਉਹਾਰਾਂ ਦਾ ਸੀਜ਼ਨ ਆ ਗਿਆ ਤੇ ਸ- ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਲੋਕ ਲਗਾਤਾਰ ਕਾਰ ਸ਼ੋਰੂਮਾਂ ਦੇ ਵਿੱਚ ਆ ਰਹੇ ਨੇ, ਗੱਡੀਆਂ ਦੇ ਰੇਟ ਪਤਾ ਕਰਨ ਆ ਰਹੇ ਨੇ। ਤਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਕਿਹੜੀ ਗੱਡੀ ਖਰੀਦਣ ਆਏ ਹੋ?
ਅਸੀਂ ਮੈਮ ਐਕਸਟਰ, ਹਿਊਂਡਈ ਐਕਸਟਰ ਜਾਂ ਹਿਊਂਡਈ ਵੈਨਿਊ 'ਚੋਂ ਡਿਸਾਈਡ ਕਰਨ ਆਏ ਸੀ, ਟੈਸਟ ਡਰਾਈਵ ਲੈਣ ਆਏ ਸੀ ਅੱਜ।
ਹੂੰ ਅੱਛਾ ਜੀ, ਕਿਹੜੀ ਫਿਰ ਡਿਸਾਈਡ ਹੋਈ ਹੈ?
ਅਸੀਂ ਐਕਸਟਰ ਦੇਖ ਰਹੇ ਹਾਂ।
ਹਜੇ ਚੱਲ ਰਹੀ ਹੈ ਪ੍ਰੋਸੈਸ, ਹਨਾ?
ਚੱਲ ਰਹੀ ਹੈ, ਹਾਂਜੀ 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 ਡਿਸਕਸ ਕਰ ਰਹੇ ਹਾਂ ਅਜੇ।
ਹੂੰ ਅੱਛਾ, G S T ਦੀਆਂ ਦਰਾਂ ਘਟੀਆਂ ਨੇ ਹਨਾ, ਤਾਂ ਇਹਦੇ ਬਾਰੇ ਪਤਾ ਸੀਗਾ ਤਾਂ ਹੀ ਆਏ ਹੋ?
ਹਾਂਜੀ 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 ਉਸੇ ਕਰਕੇ ਆਏ ਹਾਂ। ਬਾਈ ਸਤੰਬਰ ਤੋਂ ਲਾਗੂ ਸੀ ਨਾ ਜੀ ਐਸ ਟੀ ਦਰਾਂ, ਉਹਦੇ ਕਰਕੇ ਗੱਡੀਆਂ ਦਾ ਥੋੜ੍ਹੇ ਰੇਟ ਸਲੈਸ਼ ਹੋ ਰਹੇ ਸੀਗੇ, ਉਸੇ ਕਰਕੇ ਆਏ ਹਾਂ।
ਤੇ ਸਰ, ਕਿੰਨਾ ਕੁ ਜ਼ਿਆਦਾ ਫਰਕ ਲੱਗਿਆ?
ਰੇ ਮਤਲਬ ਗੱਡੀ ਤੋਂ ਗੱਡੀ ਵੇਰੀ ਕਰਦਾ, ਕਈਆਂ 'ਚ ਪੰਜਾਹ ਹਜ਼ਾਰ ਹੈ, ਚਾਲੀ ਹਜ਼ਾਰ ਵੀ ਹੈ, ਕਈਆਂ 'ਚ ਲੱਖ ਲੱਖ ਤੱਕ ਵੀ ਡਿਸਕਾਊਂਟ ਹੈਗਾ। ਬਾਕੀ ਫੈਸਟੀਵਲ ਸੀਜ਼ਨ ਵੀ ਉਹਦੇ ਕਰਕੇ ਵੀ ਡਿਸਕਾਊਂਟ ਹੋਊਗਾ।
ਹੂੰ ਤੇ ਬੰਪਰ ਆਫਰ ਮਿਲ ਰਿਹਾ?
ਹਾਂਜੀ ਹਾਂਜੀ ਬੰਪਰ ਆਫਰ ਮਿਲ ਰਿਹਾ।
ਤਾਂ ਫੈਮਿਲੀ ਨੂੰ ਛੱਡ ਕੇ ਤੁਹਾਡੀ ਆਪਦੀ ਕਿਹੜੀ ਸਲਾਹ ਹੈ ਵੀ ਮੈਂ ਇਹ ਗੱਡੀ ਲੈਣੀ ਆ?
ਆਪ ਤਾਂ ਮੈਮ ਕਰੇਟਾ ਦੇਖਾਂਗੇ, ਕਰੇਟਾ ਉਹ ਡਿਸਾਈਡ ਕਰਾਂਗੇ ਇੱਕ ਦੋ ਸਾਲ ਤੱਕ ਨਾ, ਫਿਰ ਉਹ ਲਵਾਂਗੇ, ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ। ਤਾਂ ਦੋਸਤੋ, ਜਿਵੇਂ ਕਿ G S T ਦੀਆਂ ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ ਤਾਂ ਉੱਥੇ ਹੀ ਆਟੋਮੋਬਾਈਲ ਸੈਕਟਰ ਨੂੰ ਇੱਕ ਭਾਰੀ ਮੁਨਾਫਾ ਵੇਖਣ ਨੂੰ ਮਿਲ ਰਿਹਾ ਹੈ। ਜਿਹੜੇ ਵੀ ਲੋਕ ਕਾਰ ਨੂੰ ਖਰੀਦਣ ਲਈ ਪਲੈਨਿੰਗ ਕਰ ਰਹੇ ਨੇ, ਉਹ ਹੁਣ ਬੈਸਟ ਸਮਾਂ ਹੈ। ਅਸੀਂ ਤੁਹਾਨੂੰ ਤੁਹਾਨੂੰ ਜਿਹੜੇ ਵੀ ਲੋਕ ਇੱਥੇ ਦੇਖਣ ਆ ਰਹੇ ਨੇ, ਉਹਨਾਂ ਦੇ ਰਿਵਿਊ ਸੁਣਾਏ ਕਿ ਇਹ ਬੈਸਟ ਸਮਾਂ ਹੈ ਕਾਰ ਖਰੀਦਣ ਦਾ। ਤਾਂ ਜੇਕਰ ਤੁਸੀਂ ਵੀ ਕਾਰ ਖਰੀਦਣ ਦੀ ਪਲੈਨਿੰਗ ਕਰ ਰਹੇ ਹੋ ਤਾਂ G S T ਦਰਾਂ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ ਤੇ ਇੰਨੀ ਜ਼ਿਆਦਾ ਕਟੌਤੀ ਕਰ ਦਿੱਤੀ ਗਈ ਹੈ ਕਿ ਕਈ ਕਈ ਕਾਰਾਂ ਦੇ ਵਿੱਚ ਪੰਜਾਹ ਹਜ਼ਾਰ ਤੋਂ ਲੈ ਕੇ ਸਿੱਧਾ ਇੱਕ ਲੱਖ ਰੁਪਏ ਦਾ ਡਿਸਕਾਊਂਟ ਦਿੱਤਾ ਜਾ ਰਿਹਾ ਹੈ।